ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਦੋਸਤੋ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰਸਿੰਘ, ਵੀਰ ਸੰਦੀਪ ਸਿੰਘ ਉਹਨਾਂ ਦਾ ਘਰ ਹੈ ਤੇ ਵਪਾਰ ਲੈਣ ਦਾ ਕੰਮ ਆ, ਠੀਕ ਹੈ ਜੀ। ਅੱਜ ਤਿੰਨ ਟਰੈਕਟਰ ਆਪਾਂ ਤੁਹਾਨੂੰ ਦਿਖਾਵਾਂਗੇ। ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਕੋਈ ਪੰਜ ਤੋਂ ਸੱਤ, ਸੱਤ ਅੱਠ ਟਰੈਕਟਰ ਜਿਹੜੇ ਦਿਖਾਉਂਦੇ ਰਹੇ ਆ ਤੇ ਰੂਟੀਨ ਦੇ ਵਿੱਚ ਹੀ ਜੇਕਰ ਦੋਸਤੋ ਮਾਲ ਦੀ ਗੱਲ ਕਰ ਲਈਏ ਤੇ ਪਸ਼ੂਆਂ ਦਾ ਕੰਮ ਵੀ ਰੂਟੀਨ ਦੇ ਵਿੱਚ ਹੀ ਚੱਲਦਾ। ਅੱਜ ਇਸ ਵੀਡੀਓ ਵਿੱਚ ਤਿੰਨ ਟਰੈਕਟਰ ਦਿਖਾਉਣੇ ਆ ਤੁਹਾਨੂੰ, ਜਿਨ੍ਹਾਂ ਦੇ ਵਿੱਚੋਂ ਇੱਕ ਸ਼ਾਰਟ ਦੇ ਵਿੱਚ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ, ਮਹਿੰਦਰਾ ਦੋ ਸੌ ਪਝੱਤਰ ਡੀ I ਤੇ ਫਾਰਮ ਟਰੈਕ ਪਚਵੰਜਾ ਦਿਖਾ ਦਿਆਂਗੇ ਤੇ ਇੱਕ ਅੱਠ ਸੌ ਪਚਵੰਜਾ, ਠੀਕ ਆ ਜੀ। ਤੇ ਬਾਕੀ ਰੇਟ ਵੀਡੀਓ ਦੇ ਵਿੱਚ ਦੱਸਿਆ ਜਾਊਗਾ, ਕਿੱਥੋਂ ਦਾ ਨੰਬਰ ਆ, ਕਿਹੜੇ ਡਿਸਟ੍ਰਿਕਟ ਦਾ ਨੰਬਰ ਆ, ਠੀਕ ਹੈ ਜੀ, ਕਿਹੜੇ ਜ਼ਿਲ੍ਹੇ ਦਾ ਨੰਬਰ ਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੁਰਸਿੰਘ ਕਰ ਲਿਆ ਜੇ। ਸੋ ਜਿਹੜਾ ਵੀ ਸੰਦ, ਜਿਹੜਾ ਵੀ ਦੋਸਤੋ ਟਰੈਕਟਰ ਕਿਸੇ ਭਰਾ ਨੂੰ ਪਸੰਦ ਆਊਗਾ, ਵਾਹ ਕੇ ਚਲਾ ਕੇ ਆਪਣੀ ਤਸੱਲੀ ਕਰ ਸਕਦੇ ਜੇ। ਅੱਜ ਤਰੀਕ ਤਿੰਨ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਢਾਈ ਤਿੰਨ ਕੁ ਵਜੇ ਦਾ। ਪੂਰੀ ਗੱਲਬਾਤ ਕਰਾਂਗੇ ਵੀਰ ਸੰਦੀਪ ਸਿੰਘ ਉਹਨਾਂ ਦੇ ਨਾਲ। ਬਾਕੀ ਚੰਗੇ ਸਾਫ ਸੁਥਰੇ ਟਰੈਕਟਰ ਆਉਂਦੇ ਆ, ਠੀਕ ਹੈ ਜੀ। ਪਿਛਲੀਆਂ ਵੀਡੀਓ ਦੇ ਵਿੱਚ ਅੱਠ ਅੱਠ ਦਸ ਦਸ ਆਪਾਂ ਨਗ ਦਿਖਾਏ ਸੀਗੇ। ਸਾਫ ਸੁਥਰੇ ਟਰੈਕਟਰ ਆਉਂਦੇ ਆ, ਭਰਾ ਮੇਰਾ ਕੋਈ ਵੀ ਬੇਧੜਕ ਇੱਥੇ ਵਾਹ ਕੇ ਚਲਾ ਕੇ ਤਸੱਲੀ ਕਰ ਲਿਆ। ਉਹ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਜੀ ਐਨ ਮਰ ਜੀ, ਠੀਕ ਠਾਕ ਜੀ?
ਬੜੇ ਵਧੀਆ ਸੰਦੀਪ, ਕੀ ਹਾਲ ਨੇ?
ਬੜੇ ਵਧੀਆ, ਬਸ ਠੀਕ ਠਾਕ ਸੰਧੂ ਸਾਹਿਬ ਜੀ, ਬੜੀ ਕਿਰਪਾ ਗੁਰੂ ਰਾਮਦਾਸ ਜੀ।
ਕਾਇਮ ਸੇ ਤਾਂ? ਚਲ ਸ਼ੁਕਰ ਹੈ ਮਾਲਕ ਦਾ।
ਹਾਂਜੀ
ਲੈ ਵੀ ਸੰਦੀਪ, ਘੱਟੋ ਘੱਟ ਵੀ ਚਲੋ ਦਸ ਗਿਆਰਾਂ ਕੁ ਨਗ ਹੈਗੇ ਸੀ ਟਰੈਕਟਰ ਆਪਣੇ ਕੋਲ।
ਹਾਂਜੀ, ਦਸ ਹਜ਼ਾਰ ਨਗ ਸੰਧੂ ਸਾਹਿਬ ਉਹ ਹੀ, ਉਹ ਵੀ ਸੇਲ ਹੋ ਗਏ ਸਾਰੇ। ਉਸ ਤੋਂ ਬਾਅਦ ਆ ਫਿਰ ਆਪਣੇ ਕੋਲ ਆਏ ਕੋਈ ਨਗ ਅੱਠ ਨੌ ਫਿਰ ਆਏ ਸੀ, ਉਹ ਵੀ ਸੇਲ ਹੋ ਗਏ ਜੀ।
ਹਾਂ, ਠੀਕ ਆ ਜੀ,
ਤੇ ਅੱਜ ਆਪਣੇ ਕੋਲ ਤਿੰਨ ਹੀ ਟਰੈਕਟਰ ਆ ਸੰਧੂ ਸਾਹਿਬ ਰਹਿ ਗਏ ਜਿਹੜੇ, ਤਿੰਨਾਂ ਦੇ ਵਿੱਚੋਂ ਚਲੋ ਇੱਕ ਆਪਾਂ ਘਰੇ ਰੱਖਣਾ ਵਾ ਤੇ ਦੋ ਆਪਾਂ ਚਲੋ ਦੇ ਦਾਂਗੇ।
ਠੀਕ ਆ। ਹੁਣ ਹਾਂ,
ਜਿਹੜਾ ਵੀ ਇਹ ਤਿੰਨੇ ਵੇਚ ਜਾਣਗੇ, ਤਿੰਨੇ ਵੇਚ ਦਾਂਗੇ। ਵਪਾਰੀ ਨੂੰ ਇਹ ਹੁੰਦਾ ਜੀ ਵੇਚਤਾ ਤੇ ਫਿਰ ਲੈ ਜਾਂਦਾ, ਵਪਾਰੀ ਤੋਂ ਘਰੇ ਕਿੱਥੇ ਟਿਕਦਾ ਕੋਈ।
ਫੇਰ ਲੈ ਆਂਦਾ। ਬਿਲਕੁਲ ਬਿਲਕੁਲ।
ਬਾਕੀ ਸੰਧੂ ਸਾਹਿਬ ਟਰੈਕਟਰਾਂ ਦੀ ਗੱਲ ਕਰੀਏ, ਟਰੈਕਟਰ ਵਾਹ ਕੇ ਤਸੱਲੀ ਕਰਕੇ ਜਿੱਦਾਂ ਮਰਜ਼ੀ ਭੈਣ ਭਰਾ ਆਪਣੇ ਤੋਂ ਖੜੇ, ਕੋਈ ਇੰਜਨ 'ਚ ਫਾਲਟ ਨਹੀਂ, ਕੋਈ ਆਵਾਜ਼ ਨਹੀਂ, ਕੋਈ ਘੂਕਰ ਨਹੀਂ ਤਿੰਨਾਂ ਟਰੈਕਟਰਾਂ ਦੇ ਹੀ।
ਹਾਂ, ਠੀਕ ਆ,
ਬਸ ਲੱਡੂਆਂ ਦਾ ਡੱਬਾ ਵੰਡੋ ਤੇ ਪੈਲੀਆਂ ਵਾਹੋ ਸੰਧੂ ਸਾਹਿਬ।
ਪੈਲੀਆਂ ਪਾਓ।
ਇੱਕ ਸਰਵਿਸ ਕਰਾਉਣ ਦੀ ਲੋੜ ਆ, ਬਾਕੀ ਕੁਝ ਕਰਾਉਣ ਦੀ ਲੋੜ ਨਹੀਂ।
ਟਾਈਮ ਵੀ ਆ ਗਿਆ ਹੁਣ ਤੇ ਵੀ ਸਾਲ ਭਰ ਕਹਿੰਦੇ ਰਹੇ ਵੀ ਲੱਡੂਆਂ ਦਾ ਡੱਬਾ ਵੰਡੋ ਤੇ ਪੈਲੀਆਂ ਪਾਓ, ਤੇ ਹੁਣ ਪੈਲੀਆਂ ਪਾਉਣ ਦਾ ਟਾਈਮ ਵੀ ਆ ਗਿਆ।
ਹੁਣ ਪੈਲੀਆਂ ਵਾਹੁਣ ਦਾ ਟਾਈਮ ਆ ਗਿਆ ਜੇ। ਹੁਣ ਵੀਰ ਭਰਾ ਜਿਹੜਾ ਮਰਜ਼ੀ ਮੈਂ ਆਪਣੇ ਕੋਲ ਆਵੇ, ਸੌਦਾ ਆਪਣੇ ਨਾਲ ਕਰੇ ਤੇ ਮਹਾਰਾਜ ਦੇ ਮੱਥਾ ਟੇਕ ਕੇ ਤੇ ਲੱਡੂਆਂ ਦਾ ਡੱਬਾ ਵੰਡੇ ਤੇ ਪੈਲੀਆਂ ਆਪਦੀਆਂ ਘਰੇ ਜਾ ਕੇ ਵਾਹਵੇ।
ਹਾਂ ਬਿਲਕੁਲ ਬਿਲਕੁਲ। ਲਓ ਵੀ ਹਰੇਕ ਕਿਸਾਨ, ਵੱਡੇ ਛੋਟੇ ਫਾਰਮਰ ਭਰਾ ਦਾ ਸੁਪਨਾ ਹੁੰਦਾ ਵੀ ਘਰੇ ਟਰੈਕਟਰ ਲਿਆਈਏ ਵਾਹੀ ਵਾਸਤੇ।
ਹਾਂਜੀ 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 ਹਾਂਜੀ।
ਖਾਸ ਤੌਰ ਤੇ ਜਿਹੜੇ ਵੀਰ ਨੇ ਥੋੜੇ ਪੈਸੇ ਲਾਉਣੇ ਆ, ਸੈਕਿੰਡ ਹੈਂਡ ਟਰੈਕਟਰ ਖਰੀਦਣਾ ਚਾਹੁੰਦੇ ਹੋ ਤਾਂ ਸੈਕਿੰਡ ਹੈਂਡ ਟਰੈਕਟਰ ਤੁਹਾਨੂੰ ਮਿਲ ਜੂਗਾ, ਜਾਇਜ਼ ਰੇਟਾਂ ਦੇ ਉੱਤੇ ਮਿਲ ਜੂਗਾ। ਬਾਕੀ ਥਾਂ ਥਾਂ ਤੇ ਕੋਈ ਹਰ ਪਾਸਿਓਂ ਟਰਾਈ ਮਾਰ ਕੇ ਬਾਅਦ ਵਿੱਚ ਤੁਸੀਂ ਗੱਲਬਾਤ ਕਰ ਸਕਦੇ ਜੀ। ਲੈ ਵੀ ਸੰਦੀਪ ਵੀਰੇ, ਸ਼ੁਰੂਆਤ ਇੱਥੋਂ ਕਰਦੇ ਹਾਂ ਅੱਠ ਸੌ ਪਚਵੰਜਾ ਤੋਂ।
ਇਹ ਸੰਧੂ ਸਾਹਿਬ ਅੱਠ ਸੌ ਪਚਵੰਜਾ ਆ ਗਿਆ ਜੀ, ਬਾਰਾਂ ਮਾਡਲ ਆ ਗਿਆ ਜੀ, ਭਿੱਖੀਵਿੰਡ ਦਾ ਨੰਬਰ ਆ, ਪਹਿਲੀ ਪਾਰਟੀ ਦੇ ਨਾਮ ਆ, ਕਲਾਸ ਕਰ ਇੰਜਣ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਜੇਕਰ ਟਾਇਰਾਂ ਦੀ ਗੱਲ ਕਰੀਏ, ਅਗਲੇ ਕੋਈ ਜਾਣੀ ਕਿ ਹੋਣਗੇ ਜੀ ਅੱਧੇ ਟਾਇਰ, ਮਗਰਲੇ ਕੋਈ ਅੱਸੀ ਕੁ ਪੈਸੇ ਟਾਇਰ ਦੇ ਜੇ ਗੁੱਡੀਅਰ ਦੇ ਟਾਇਰ ਹੈਗੇ ਆ ਜੀ
ਹਾਂ, ਗੁੱਡੀਅਰ ਦੇ ਆ। ਲਓ ਵੀ ਗੁੱਡੀਅਰ ਦੇ ਮਗਰਲੇ ਆ ਤੇ ਅਗਲੀ ਜੋੜੀ ਐਮ ਆਰ ਐਫ ਦੀ ਆ ਤੇ ਦੋ ਹਜ਼ਾਰ ਬਾਰਾਂ ਮਾਡਲ ਆ।
ਐਮ ਆਰ ਐਫ ਦੀ। ਬਾਕੀ ਰੰਗ ਦੋ ਹਜ਼ਾਰ ਬਾਰਾਂ ਮਾਡਲ, ਸਿੱਧੇ ਹਿੱਸੇ ਵਾਲਾ ਟਰੈਕਟਰ ਆ ਗਿਆ। ਬਾਕੀ ਰੰਗ ਢੰਗ ਦਾ ਰੀਜਨਲ ਆ, ਕੋਈ ਸੰਧੂ ਸਾਹਿਬ ਪੇਂਟ ਨਹੀਂ, ਕੋਈ ਕਲਮ ਨਹੀਂ। ਜੇ ਕਲਮ ਵੀ ਟਰੈਕਟਰ ਨੂੰ ਲੱਗੀ ਹੋਵੇ, ਆਪਾਂ ਅਗਲੇ ਦਾ ਗੱਡੀ ਤੱਕ ਖਰਚਾ ਦੇਵਾਂਗੇ, ਤੇਲ ਖਰਚਾ।
ਹਾਂ, ਇੰਜਨ ਗੇਅਰ ਲੈਫਟ ਓਕੇ ਆ ਬਿਲਕੁਲ।
ਸੰਧੂ ਸਾਹਿਬ ਸਾਰਾ ਹੀ ਓਕੇ, ਵਾਹ ਕੇ ਤਸੱਲੀ ਕਰੇ। ਜੇ ਟਰੈਕਟਰ ਭਾਫ ਕੱਢ ਜੇ ਤੇ ਸੰਧੂ ਸਾਹਿਬ ਦੂਣੇ ਰੁਪਈਏ ਮੋੜਾਂਗੇ ਅਗਲੇ ਦੇ।
ਠੀਕ ਆ, ਇੱਕ ਵਾਰੀ
ਆਪਾਂ ਟਰੈਕਟਰ ਅੱਗੇ ਵੀ ਲਿਆ ਕੇ ਕਿੰਨੇ ਵੇਚੇ, ਕਦੀ ਕੋਈ ਲਾਂਭਾ ਨਹੀਂ ਆਇਆ ਜੀ।
ਲਾਮਾ ਨਹੀਂ ਆਏਗਾ।
ਹਾਂਜੀ ਹਾਂਜੀ
ਸੋ ਦੋਸਤੋ, ਇੱਕ ਵਾਰੀ ਆਲ ਰਾਊਂਡ ਤੋਂ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ।
ਹਾਂਜੀ।
ਬਿਲਕੁਲ ਸ਼ੋਅ ਵੇਖ ਸਕਦੇ, ਸ਼ੋਅ ਛੱਪਾ ਚੰਗਾ, ਬਾਕੀ ਟਾਇਰਾਂ ਦੀ ਕੰਡੀਸ਼ਨ ਚੰਗੀ ਆ। ਮਗਰਲੇ ਤੁਹਾਨੂੰ ਦ- ਦੱਸ ਹੀ ਦਿੱਤੇ ਵੀ ਅੱਸੀ ਪੈਸੇ ਮਗਰਲੇ ਆ, ਗੁੱਡੀਅਰ ਦੇ ਟਾਇਰ ਆ, ਕੋਈ ਕੱਟ ਨਹੀਂ, ਕੋਈ ਫਟਿਆ ਨਹੀਂਗਾ। ਠੀਕ ਆ ਜੀ, ਆਹ ਦੇਖੋ।
ਬਾਕੀ ਸਾਰਾ ਰੀਜਨਲ ਹੈ ਸੰਧੂ ਸਾਹਿਬ, ਸਾਰਾ ਹੀ ਰੀਜਨਲ ਹੈ। ਅਜੇ ਪੰਪ ਤੱਕ, ਲਿਫਟ ਪੰਪ ਤੱਕ ਟਰੈਕਟਰ ਦਾ ਰੀਜਨਲ ਜੀ।
ਹਾਂ
ਪਹਿਲੀ ਪਾਰਟੀ ਤੋਂ ਟਰੈਕਟਰ ਲਿਆ ਵਾ, ਸਾਰੇ ਟਰੈਕਟਰ ਰੀਜਨਲ ਆ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਠੀਕ ਆ ਜੀ, ਅਗਲੇ ਟਾਇਰ ਵੀ ਤੁਸੀਂ ਵੇਖੋਗੇ ਐਮ ਆਰ ਐਫ ਦੀ ਜੋੜੀ ਆ। ਤੇ ਬਾਕੀ ਬੈਕ ਸਾਈਡ ਤੋਂ ਵੀ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਿੰਨੇ ਆ। ਮਗਰਲਾ ਹਿੱਸਾ ਇਧਰ ਕਰੋ ਚੈੱਕ, ਆਹ ਦੇਖੋ ਜੀ, ਹੋਕਾ ਬਹੁਤ ਵਧੀਆ।
ਹੋਕਾ ਵਿਖਾ ਦਿਓ ਸੰਧੂ ਸਾਹਿਬ, ਨਾਲ ਦੀ ਰੀਜਨਲ ਆ ਹੋਕਾ ਸਾਰੀ।
ਠੀਕ ਆ ਜੀ
ਆ ਵੀ ਮੈਂ ਲਾਇਆ ਸੀ, ਚਲੋ ਮੈਂ ਕਣਕ ਢੋਈ ਕਰਕੇ ਇਹਦੇ ਗਾੜੀ ਵੀ ਨਟ ਲੱਗਾ ਸੀ, ਵੀ ਬੰਦ ਸੀ ਜੀ।
ਨਾ। ਠੀਕ ਹੈ ਜੀ,
ਉਹ ਵੀ ਬੰਦ ਹੀ, ਜਾਣੀ ਕਿ ਉਹਨਾਂ ਲਿਫਟ ਤੇ ਵੀ ਕਿਤੇ ਟਰੈਕਟਰ ਲਾਇਆ ਨਹੀਂਗਾ, ਜਾਣੀ ਕਿ ਇੱਥੇ ਸਾਡਾ ਟਰਾਲਾ ਜੈਕ ਵਾਲਾ, ਚਲੋ ਅਸੀਂ ਵੀ ਇੱਥੇ ਲਾਇਆ ਸੀ।
ਠੀਕ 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 ਆ, ਠੀਕ ਹੈ ਜੀ। ਸੋ ਆਹ ਮਗਰੋਂ ਵੀ ਪੂਰਾ ਸਾਫ ਸੁਥਰਾ, ਠੀਕ ਆ, ਲਿੰਕਾਂ ਲੂੰਕਾਂ ਦਾ ਉੱਕਾ ਕਦਾ ਪੂਰਾ ਸਾਫ ਸੁਥਰਾ।
ਹਾਂਜੀ, ਬਾਕੀ ਹੋਕਾ ਵੇਖੋ ਬਹੁਤ ਜ਼ਿਆਦਾ ਸਾਫ, ਸਾਰਾ ਰੀਜਨਲ ਸੰਧੂ ਸਾਹਿਬ ਸਾਰਾ ਹੀ।
ਤੇ ਬਾਕੀ ਆਹ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਦੋ ਹਜ਼ਾਰ ਬਾਰਾਂ ਮਾਡਲ ਆ, ਅੱਠ ਸੌ ਪਚਵੰਜਾ। ਠੀਕ ਆ ਜੀ। ਸੋ ਭਿੱਖੀਵਿੰਡ ਨੰਬਰ ਆ ਤੇ ਬਾਕੀ ਲੋਕਲ ਏਰੀਆ ਵਾਲਾ ਭਰਾ ਤੁਸੀਂ ਹੱਥ ਪਾ ਸਕਦੇ ਜੇ। ਸਾਦਾ ਸਟੀਅਰਿੰਗ ਆ, ਠੀਕ ਆ ਜੀ। ਤੇ ਬਾਕੀ ਆ ਬੰਪਰ ਬੰਪਰ ਤੁਸੀਂ ਵੇਖ ਸਕਦੇ ਜੇ ਅੱਗੇ ਬੰਪਰ ਹੁੱਡ ਲੱਗੀ ਆ ਤੇ ਚੰਗਾ ਕਿਰਲੋਸਕਰ ਦੇ ਵਿੱਚ ਆ ਗਿਆ ਇੰਜਨ ਕਰਾ ਕਿਰਲੋਸਕਰ ਦਾ।
ਤੇ ਕਲਾਸ ਕਰਦਾ ਇੰਜਨ ਜਿਹਾ ਵੇਖੋ ਜੀ, ਕਿਰਲੋਸਕਰ ਇੰਜਨ ਬਹੁਤ ਟਰੈਕਟਰ ਘੱਟ ਮਿਲਦਾ ਜੀ।
ਆਹ ਦੇਖੋ ਜੀ, ਕਿਰਲੋਸਕਰ ਦੇ ਵਿੱਚ ਆ।
ਹਾਂਜੀ
ਤੇ ਬਾਕੀ ਕੋਈ ਹੈਡ ਹੁੱਡ ਜਾਂ ਇੰਜਨ ਚਲੋ ਓਕੇ ਰਿਪੋਰਟ ਬਿਲਕੁਲ।
ਸੰਧੂ ਸਾਹਿਬ, ਓਕੇ ਰਿਪੋਰਟ ਆ ਟਰੈਕਟਰ ਦਾ। ਇੰਜਨ ਗੇਅਰ ਜਿਹੜਾ ਨਵਾਂ ਹੀ ਟਰੈਕਟਰ ਦਾ ਇੰਜਨ ਹੋਇਆ ਵਾ, ਟਰੈਕਟਰ ਇੰਜਨ ਦੁਬਾਰਾ ਹੋਇਆ ਵਾ।
ਆ
ਮੈਂ ਐਵੇਂ ਕਹਿ ਦਾਂ ਕਿ ਦੁਬਾਰਾ ਨਹੀਂ ਹੋਇਆ।
ਹਾਂਜੀ,
ਅਸਲ ਸੰਧੂ ਸਾਹਿਬ ਪੰਦਰਾਂ ਅਠਾਰਾਂ ਸਾਲ ਟਰੈਕਟਰ ਪੰਦਰਾਂ ਸਾਲ ਚੱਲਿਆ ਵਾ ਤੇ ਇੰਜਨ ਤੇ ਦੁਬਾਰਾ ਇਹਦਾ ਹੋਇਆ ਜੀ।
ਆ ਬਿਲਕੁਲ ਜੀ ਬਿਲਕੁਲ। ਹਾਂ
ਤੇ ਬਾਕੀ ਟਰੈਕਟਰ ਇਹ ਆ ਵੀ ਜਿੰਨਾ ਹੈਗਾ ਸਾਰਾ ਰੀਜਨਲ ਆ, ਕੋਈ ਕਲਮ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਆਵਾਜ਼ ਘੂਕਰ ਕੁਛ ਵੀ ਟਰੈਕਟਰ ਦੇ ਹੋਵੇ ਤੇ ਆਪਾਂ ਦੇਣਦਾਰ ਹਾਂ ਸੰਧੂ ਸਾਹਿਬ।
ਠੀਕ ਆ, ਹੂੰ ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ ਜੀ।
ਇਹ ਨਹੀਂ ਗੱਲ ਵੀ ਇੱਥੇ ਭੈਣ ਭਰਾ ਕੋਈ ਆਊਗਾ ਤੇ ਟਰੈਕਟਰ ਵਾਹੂਗਾ ਤੇ ਟਰੈਕਟਰ ਭਾਫ ਕੱਢੂਗਾ, ਜਿੰਨਾ ਜਿੱਦਾਂ ਵਾਹੂਗਾ ਲਾਂਭਾ ਕੋਈ ਨਹੀਂ ਆਉਂਦਾ ਜੀ
ਹਾਂ, ਨਹੀਂ ਉਹ ਲਾਂਭਾ ਨਹੀਂ ਆਉਂਦਾ, ਗੱਲ ਮੇਨ ਆ, ਕਿਉਂਕਿ ਵਾਹੁਣ ਵਾਸਤੇ ਕਿਸਾਨ ਨੇ ਕਿਸੇ ਨੇ ਲੈਣਾ, ਸੱਜਣ ਨੇ, ਲਾਂਭਾ ਨਹੀਂ ਆਉਂਦਾ।
ਸੰਧੂ ਸਾਹਿਬ, ਲਾਂਭਾ ਆਉਂਦਾ ਨਹੀਂ, ਨਹੀਂ ਲਾਂਭਾ ਆਉਂਦਾ ਨਹੀਂਗਾ।
ਕੀ ਕੀਮਤ ਕੀ ਡਿਮਾਂਡ ਮੰਗਦੇ ਆ?
ਇਹਦੀ ਡਿਮਾਂਡ ਸੰਧੂ ਸਾਹਿਬ ਆਪਾਂ ਕਰਦੇ ਆਂ ਜੀ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ, ਤੇ ਟਰੈਕਟਰ ਆਪਾਂ ਜਿਹੜਾ ਦੇ ਦੇਣਾ ਵਾ ਤਿੰਨ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਗਾੜੀ ਲਾ ਦੇਣਾ ਵਾ।
ਤਿੰਨ ਲੱਖ ਅੱਸੀ ਹਜ਼ਾਰ। ਠੀਕ ਆ ਬਈ।
ਤਿੰਨ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਆਪਾਂ ਦੇ ਦੇਣਾ, ਬਾਰਾਂ ਮਾਡਲ ਜੇ ਤਿੰਨ ਲੱਖ ਪੈਂਹਠ ਹਜ਼ਾਰ ਦਾ ਦੇਣਾ ਸੰਧੂ ਸਾਹਿਬ।
ਹਾਂ ਹਾਂ
ਦਸ ਦਾ ਮਾਡਲ ਸਾਢੇ ਤਿੰਨ ਤਿੰਨ ਲੱਖ ਦੇ ਵਿਕੰਦੇ ਆ ਟਰੈਕਟਰ ਆ।
ਆ ਠੀਕ ਆ।
ਮੋਗੇ ਮੰਡੀ ਜਾਈਏ ਤੇ ਸਾਢੇ ਤਿੰਨ ਤਿੰਨ ਪਚਵੰਜਾ ਦਾ ਟਰੈਕਟਰ ਵਿਕੰਦੇ ਆ।
ਇਹ ਤਿੰਨ ਕਿੰਨੇ, ਸੱਠ ਦਾ, ਪੈਂਹਠ ਦਾ?
ਤਿੰਨ ਪੈਂਹਠ ਦਾ ਟਰੈਕਟਰ ਦੇਵਾਂਗੇ, ਡਿਮਾਂਡ ਅੱਸੀ, ਤਿੰਨ ਪੈਂਹਠ ਦਾ ਟਰੈਕਟਰ ਦੇ ਦਾਂਗੇ।
ਪੈਂਹਠ ਦਾ। ਮੌਕੇ ਤੇ ਕਿੰਨੀ ਮਾਨਤਾਨ ਲੈਸ ਕਿੰਨੀ ਕਰਦੇ ਆ?
ਮੌਕੇ ਤੇ ਦੋ ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਤਰੇਹਠ ਦਾ ਦੇ ਦਾਂਗੇ ਸੰਧੂ ਸਾਹਿਬ। ਤੇ ਜੇ ਕੋਈ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਇੱਕ ਹਜ਼ਾਰ ਰੁਪਈਆ ਹੋਰ ਮਾਣ ਕਰਾਂਗੇ, ਬਾਹਠ ਦਾ ਹੀ ਟਰੈਕਟਰ ਦੇ ਦਾਂਗੇ ਸੰਧੂ ਸਾਹਿਬ।
ਹਾਂ ਹਾਂ, ਲਓ ਵੀ ਤਿੰਨ ਬਾਹਠ ਦਾ।
ਤੇ ਆ ਆ ਕੇ ਵਿਖਾ ਦੇਵੇ ਵੀ ਇਸ ਬੰਦੇ ਨੂੰ ਵੀਡੀਓ ਸ਼ੇਅਰ ਕੀਤੀ ਆ, ਉਹਨੂੰ ਬਾਹਠ ਦਾ ਹੀ ਦੇ ਦਾਂਗੇ ਟਰੈਕਟਰ।
ਆ ਲਓ ਵੀ ਇਹ ਬਾਹਠ ਦਾ ਮਿਲ ਜੂਗਾ, ਤਿੰਨ ਬਾਹਠ ਦਾ।
ਹਾਂਜੀ।
ਬਾਕੀ ਬਹੁਤ ਸੋਹਣਾ ਕੋਕਾ ਪੀਸ ਆ, ਮਾਡਲ ਦੇ ਹਿਸਾਬ ਨਾਲ ਤੁਸੀਂ ਵੇਖੋਗੇ ਬੜਾ ਸਾਫ ਸੁਥਰਾ ਪਿਆ, ਠੀਕ ਆ। ਅੱਗੇ ਤੁਹਾਨੂੰ ਦਿਖਾਉਣੇ ਸੈਕਿੰਡ ਨੰਬਰ ਤੇ ਫਾਰਮ ਟਰੈਕ ਸੱਠ ਪਚਵੰਜਾ।
ਫਾਰਮ ਟਰੈਕ ਸੰਧੂ ਸਾਹਿਬ ਪਚਵੰਜਾ ਆ ਗਿਆ।
ਹਾਂ
ਚਾਰੇ ਟਾਇਰ ਇਹਦੇ ਸੀਟ ਦੇ ਨਵੇਂ ਪਏ ਆ ਜੀ।
ਹਾਂ,
ਟਾਇਰ ਚਾਰੇ ਯਾਨੀ ਕਿ ਪਚਾਨਵੇਂ ਤੋਂ ਅਠਾਨਵੇਂ ਪੈਸੇ ਹੋਣਗੇ।
ਠੀਕ ਆ ਜੀ।
ਇਹ ਮੇਰੇ ਖਿਆਲ ਮਾਰ ਕੇ ਵੀ ਕੋਈ ਇੱਕੀ ਬਾਈ ਦੇ ਆ ਟਾਇਰਾਂ ਦੇ।
ਲਓ ਵੀ ਕਰੋ ਚੈੱਕ, ਸੀ ਅੱਠ ਦੇ ਟਾਇਰ ਆ ਚਾਰੇ ਜੋੜੀ ਸੀ ਅੱਠ ਦੀ, ਮਗਰਲੇ ਤੇਰਾਂ ਛੇ ਅਠਾਈ ਦੇ ਆ।
ਸੱਠ ਵਾਲੀਆਂ ਬ੍ਰੇਕਾਂ ਜੇ ਸੰਧੂ ਸਾਹਿਬ, ਸੱਠ ਵਾਲੀ ਬ੍ਰੇਕ ਆ ਗਈ ਇਹਨੂੰ, ਡਬਲ ਹੁੱਕ ਲੱਗੀ ਜੇ ਤੇ ਸੱਠ ਵਾਲੀ ਬ੍ਰੇਕ ਜੀ ਆ।
ਹਾਂ ਹਾਂ, ਲੈ ਵੀ। ਹੂੰ,
ਤੇ ਬਾਕੀ ਰਿੰਗ ਪੀਟਮ ਜਿਹੜਾ ਵਾ ਇੰਜਣ ਕਰਾਇਆ ਉਹਨਾਂ ਬੰਦਿਆਂ ਚਲੋ ਕਰਾਇਆ ਵਾ, ਉਹਨਾਂ ਆਪਾਂ ਨੂੰ ਇਹ ਗੱਲ ਆਖੀ ਕਿ ਇੰਜਣ ਵੀ ਅਸੀਂ ਸੱਠ ਦਾ ਕਰੇਟ ਸਾਰਾ ਕਰਾਇਆ। ਜਿਹੜਾ ਪਚਵੰਜਾ ਹੋ ਗਿਆ, ਸੱਠ ਹੋ ਗਿਆ, ਇਹ ਸੱਠ 'ਚ ਹੀ ਆਉਂਦੇ ਸੰਧੂ ਸਾਹਿਬ ਟਰੈਕਟਰ ਤੇ ਵਿੱਚ ਹੀ ਆ ਜਾਂਦਾ, ਸੱਠ 'ਚ ਆ ਗਿਆ।
ਇਹ ਸੱਠ ਜੀ ਆ ਗਏ ਆ।
ਬਾਕੀ ਆ ਪੰਪ ਜੇ, ਇਹ ਵੀ ਇਹਨੂੰ ਸੱਠ ਵਾਲਾ ਲੱਗਾ ਜੀ।
ਹਾਂ,
ਆ ਜੇਕਰ ਚੈੱਕ ਕਰੋ, ਆ ਵੇਖੋ ਪੰਪ ਦੇ, ਇਹ ਨੰਬਰ ਨਕੋਦਰ ਦਾ ਆ ਗਿਆ ਜੀ।
ਇਹ ਨੰਬਰ ਕਿੱਥੋਂ ਦਾ ਸੰਦੀਪ? ਤੇਤੀ ਹੈ।
ਹਾਂਜੀ,
ਲਓ ਵੀ ਨਕੋਦਰ ਦਾ ਨੰਬਰ ਆ।
ਤੇਤੀ ਆ ਗਿਆ ਜੀ, ਪੀ ਬੀ ਤੇਤੀ ਆ ਗਿਆ।
ਬਾਕੀ ਪੰਪ ਪੰਪ ਤੁਸੀਂ ਵੇਖ ਸਕਦੇ ਜੇ,
ਪੰਪ ਵੀ ਜਿਹੜਾ ਵਾ ਸੱਠ ਦਾ ਵਾ, ਇੰਜਣ ਵੀ ਜਿਹੜਾ ਸੱਠ ਦਾ ਆ। ਬਾਕੀ ਸ਼ੋ ਸਾਰੀ ਰੀਜਨਲ ਆ, ਟਰੈਕਟਰ ਸਾਰਾ ਹੀ ਰੀਜਨਲ ਆ, ਮਰਗਾਟਾਂ ਤੱਕ ਰੀਜਨਲ ਆ।
ਸਾਰਾ ਸਾਰਾ ਹੀ।
ਆ ਵੇਖੋ ਅਜੇ ਤੱਕ ਜਾਣੀ ਕਿ ਸਟicker ਜਿਹੜੇ ਕੰਪਨੀ ਦੇ ਨਾਲ ਲੱਗੇ ਆ ਟਰੈਕਟਰ ਦੇ, ਕੋਈ ਕਿਤੋਂ ਲੀਕ ਨਹੀਂ, ਕੋਈ ਕਿਤੋਂ ਲੈਣਾ ਨਹੀਂ, ਕੋਈ ਕਿਤੋਂ ਦੇਣਾ ਨਹੀਂ, ਟਰੈਕਟਰ ਬਿਲਕੁਲ ਹੀ ਸਾਫ਼ ਹੈ ਜੀ।
ਹਾਂ, ਤੇ ਰੈਡੀ ਰੂਟੀਏਟਰ ਵੀ ਓਕੇ ਬਿਲਕੁਲ।
ਓਕੇ ਬਿਲਕੁਲ ਸੰਧੂ ਸਾਹਿਬ, ਬਸ ਉਹੀ ਗੱਲ ਹੈ ਕਿ ਪੈਲੀਆਂ ਦਾ ਵਾਹੋ ਤੇ ਲੱਡੂਆਂ ਦਾ ਡੱਬਾ ਵੰਡੋ।
ਪੈਲੀਆਂ ਬਾਹੋ ਤੇ ਲੱਡੂਆਂ ਦਾ ਡੱਬਾ ਵੰਡੋ। ਲਓ ਵੀ ਕਰੋ ਚੈੱਕ।
ਬੈਟਰੀ ਵੀ ਓਕੇ, ਸਲਫ ਸ਼ਰਾਬ ਟਰੈਕਟਰ ਆ,
ਬਾਕੀ ਟਾਇਰ ਟੱਪਾ ਦੋਸਤੋ, ਚਾਰੇ ਟਾਇਰ ਨਵੇਂ ਹੀ ਆ, ਨੱਬੇ ਪੈਸੇ ਹੀ ਆ ਸੀ ਅੱਠ ਦੇ, ਪਚਾਨਵੇਂ ਪੈਸੇ ਟਾਇਰ ਆ।
ਨਵੇਂ ਆ ਜੀ, ਪਚਾਨਵੇਂ ਪੈਸੇ ਟਾਇਰ ਹੋਣਗੇ ਸੰਧੂ ਸਾਹਿਬ।
ਬਾਕੀ ਤੁਸੀਂ ਵੇਖ ਲਿਆ, ਠੀਕ ਆ ਜੀ। ਆਹ ਕੰਡੀਸ਼ਨ ਦੇ ਵਿੱਚ ਫਾਰਮ ਟਰੈਕ ਪਚਵੰਜਾ ਤੇ ਰੰਗ ਵੀ ਨਵਾਂ, ਕੋਈ ਫੁਹਾਰ ਨਹੀਂ, ਕੋਈ ਕਲਮ ਨਹੀਂ, ਠੀਕ ਆ ਜੀ।
ਤੇ ਰੰਗ ਢੰਗ ਸਾਰੇ ਟਰੈਕਟਰ ਦਾ ਓਰੀਜਨਲ ਆ, ਮਰਗਾਟ ਵੀ ਓਰੀਜਨਲ ਜੇ। ਆਹ ਵੇਖੋ ਅਜੇ ਤੱਕ ਮੋਹਰਾਂ ਲੱਗੀਆਂ ਸੰਧੂ ਸਾਹਿਬ ਅੰਦਰਲੇ ਮਰਗਾਟਾਂ ਤੇ ਜਾਵੇ ਜੇ ਕਰਾ ਥੋੜੀ ਮਗਰਲੇ ਵਾਰ ਮੋਹਰਾਂ ਲੱਗੀਆਂ, ਕਿਤੇ ਕੋਈ ਮਰਗਾੜ ਕੜਕਦਾ ਨਹੀਂ, ਕਿਤੇ ਕੋਈ ਧੜਕਦਾ ਨਹੀਂ।
ਹੂੰ,
ਆ ਵੇਖੋ, ਨਾ ਨਾ ਨਾ, ਕਿਤੇ ਗਲਾਵਟ ਨਹੀਂ ਹੈਗੀ ਸੰਧੂ ਸਾਹਿਬ, ਸਾਰਾ ਟਰੈਕਟਰ ਓਰੀਜਨਲ ਆ,
ਕੋਈ ਹਿੱਲ ਜੁਲ ਨਹੀਂ, ਗਲਾਵਟ ਗਲੂਵਟ ਨਹੀਂ ਹੈਗੀ। ਹਾਂਜੀ, ਠੀਕ ਆ ਜੀ। ਸੋ ਮਰਗਾੜ ਵੀ ਬਿਲਕੁਲ ਜਿਉਂਦੇ ਤਿਉਂ ਹੀ ਆ ਤੇ ਓਰੀਜਨਲ ਨਾਲ ਦੇ ਮਰਗਾੜ ਹਨਾ।
ਸਾਰਾ ਟਰੈਕਟਰ ਓਰੀਜਨਲ, ਰੀਜਨਲ ਰੰਗ, ਰੀਜਨਲ ਟਰੈਕਟਰ ਸਾਰਾ ਨਾਲ ਦੇ ਮਰਗਾੜ ਜੀ।
ਸੋ ਬਾਕੀ ਆ ਤੁਸੀਂ ਵੇਖੋ, ਕੰਡੀਸ਼ਨ ਬਹੁਤ ਵਧੀਆ, ਠੀਕ ਆ ਜੀ, ਫਸਟ ਕਲਾਸ ਕੰਡੀਸ਼ਨ ਆ।
ਇੰਜਣ ਗੇਅਰ ਦਾ ਸੰਧੂ ਸਾਹਿਬ ਇਹ ਵੀ ਐਡਾ ਪੱਕਾ ਜੇ ਵੀ ਜਾਣੀ ਕਿ ਕਿਤੇ ਕੋਈ ਚੂਮ ਨਹੀਂ ਟਰੈਕਟਰ 'ਚ ਹੈਗੀ, ਕੋਈ ਆਵਾਜ਼ ਨਹੀਂ, ਕੋਈ ਕੂਕਰ ਨਹੀਂ, ਲੈਣਾ ਨਹੀਂ, ਕੋਈ ਦੇਣਾ ਨਹੀਂ, ਮੁੜਦਾ ਇਸ ਤਰ੍ਹਾਂ ਜਿਸ ਤਰ੍ਹਾਂ ਪਾਵਰ ਕਰਾਇਆ ਹੁੰਦਾ।
ਹਾਂ
ਹਾਂਜੀ, ਇੰਨਾ ਸਾਫ ਟਰੈਕਟਰ, ਫੋਰਚੂਨਰ ਗੱਡੀ ਮੁੜਦੀ ਇਸ ਤਰ੍ਹਾਂ ਮੁੜਦਾ, ਬਹੁਤ ਜ਼ਿਆਦਾ ਟਰੈਕਟਰ ਸਾਫ ਆ।
ਹਾਂ, ਵੀ ਜਿਵੇਂ ਫੋਰਚੂਨਰ ਗੱਡੀ ਮੁੜਦੀ ਆ। ਹਾਂ, ਇਹ ਪੀਸ ਕਿੰਨੇ ਦਾ ਦਈਏ ਅੱਜ ਫਿਰ?
ਬਾਕੀ ਸੰਧੂ ਸਾਹਿਬ ਵੇਖੋ ਉਤਨਾ ਟਰੈਕਟਰ ਤੇ ਦੋ ਲੱਖ ਦਾ ਹੀ ਹੈਗਾ ਵਾ, ਤੇ ਜਿਹੜਾ ਲੈ ਹੀ ਜਾਵੇ ਅਗਲਾ
ਦੋ ਲੱਖ ਦਾ ਵੀ ਹੋਊਗਾ। ਜਾਇਜ਼ ਦਈਏ ਵੀ ਵੀ ਲੈ ਜੇ।
ਸੰਧੂ ਸਾਹਿਬ ਜਾਇਜ਼, ਬਿਲਕੁਲ ਜਾਇਜ਼।
ਹਾਂ, ਐ ਪੂਰਾ ਕੇ
ਸੰਧੂ ਸਾਹਿਬ ਮੁੱਲ ਕਰ ਜੇ ਇਹਦਾ ਦੋ ਲੱਖ ਰੁਪਈਆ, ਇੱਕ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਇੱਕ ਪਝੱਤਰ ਦਾ ਦੇ ਦਾਂਗੇ।
ਆ ਇੱਕ ਪਝੱਤਰ ਦਾ।
ਜੇ ਕੋਈ ਜੇਕਰ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਹਜ਼ਾਰ ਰੁਪਈਆ ਹੋਰ ਛੋਟ ਦਿੱਤੀ ਕੀਤੀ ਜਾਊਗੀ।
ਹਾਂ ਹਾਂ,
ਆ ਕੇ ਵਿਖਾ ਦੇਵੇ ਇਹ ਬੰਦੇ ਨੂੰ ਸ਼ੇਅਰ ਕੀਤੀ ਆ, ਉਹਨੂੰ ਇੱਕ ਚੁਹੱਤਰ ਦਾ ਟਰੈਕਟਰ ਦੇ ਦਾਂਗੇ, ਇੱਕ ਚੁਹੱਤਰ ਦਾ ਟਰੈਕਟਰ ਦੇ ਦਾਂਗੇ।
ਠੀਕ ਆ। ਲਓ ਵੀ ਇੱਕ ਚੁਹੱਤਰ ਦਾ ਮਿਲ ਜੂਗਾ, ਠੀਕ ਆ ਜੀ। ਫਾਈਨਲੀ ਜਿਹੜਾ ਇੱਕ ਚੁਹੱਤਰ ਦਾ। ਤੇ ਬਾਕੀ
ਮੁੜ ਕੇ ਨਹੀਂ ਜੇ ਆਪਾਂ ਘਟਣਾ ਸੰਧੂ ਸਾਹਿਬ, ਮੁੜ ਕੇ ਕੋਈ ਆ ਕੇ ਘਟਾਵੇ ਤੇ ਆਪਾਂ ਬਲਕ ਛੋਟਾਂ ਹੀ ਦੇ ਦਿੱਤੀਆਂ ਸਾਰੀਆਂ ਹੀ।
ਚਲੋ ਜੀ।
ਹਾਂਜੀ, ਮਾਡਲ ਦੋ ਹਜ਼ਾਰ ਜੀ, ਦੋ ਹਜ਼ਾਰ ਮਾਡਲ ਆ, ਸਾਰਾ ਟਰੈਕਟਰ ਰੀਜਨਲ ਆ ਜਿੰਨਾ ਹੈਗਾ ਵਾ,
ਤੇ ਮਾਡਲ ਕਿੰਨਾ ਸੀ ਇੱਕ ਵਾਰੀ ਫਿਰ ਦੱਸੀਏ? ਦੋ ਹਜ਼ਾਰ ਮਾਡਲ ਆ। ਲਓ ਵੀ ਫੁੱਲੀ ਜਿਹੜਾ ਬਾਕੀ ਜਿੰਨਾ ਤੁਸੀਂ ਵੇਖ ਰਹੇ ਕੰਡੀਸ਼ਨ ਵਾਈਜ਼ ਸਾਰਾ ਓਰੀਜਨਲ ਆ, ਠੀਕ ਆ।
ਸਾਰਾ ਰੀਜਨਲ ਟਰੈਕਟਰ ਆ।
ਟਿੱਚ ਟੌਪ ਆ। ਬਾਕੀ ਮੇਰਾ ਭਰਾ ਆ ਕੇ ਚਲਾ ਕੇ ਆਪਣੀ ਤਸੱਲੀ ਕਰ ਲੇ
ਟਿਪ ਟੌਪ, ਚਾਰੇ ਟਾਇਰ ਨਵੇਂ ਆ, ਬਾਕੀ ਜਿੱਦਾਂ ਮਰਜ਼ੀ ਸੰਧੂ ਸਾਹਿਬ ਭਾਅ ਵੀ ਬਿਲਕੁਲ ਜਾਇਜ਼ ਆ।
ਨਾ। ਬਹੁਤ ਵਧੀਆ ਚੰਗੀ ਕੰਡੀਸ਼ਨ।
ਤੇ ਪੱਖਾ ਛੱਡ ਕੇ ਜਾਵੇ ਉੱਤੇ, ਜਦੋਂ ਜਿੰਨੇ ਵੀ ਵੀਰ ਨੇ ਖੜਨਾ ਉੱਤੇ ਪੱਖਾ ਲਾ ਕੇ ਤੇ ਪੱਖਾ ਚੱਲੂਗਾ, ਤੇ ਚੱਲੂਗਾ ਪਤਾ ਨਹੀਂ ਕਿੱਥੋਂ ਸੰਧੂ ਸਾਹਿਬ, ਮੇਰੇ ਖਿਆਲ ਕਣੀ ਇੱਥੋਂ ਚੱਲਦਾ ਜਾਂ ਕਿੱਥੋਂ ਚੱਲਦਾ।
ਹਾਂ, ਪੱਖਾ ਚੱਲੂ। ਹਾਂ, ਚੱਲ ਪਿਆ ਜੀ, ਠੀਕ ਆ।
ਚੱਲ ਪਿਆ ਗਿਆ। ਪੱਖੀ ਉੱਤੇ ਲਾ ਕੇ ਤੇ ਛੱਡ ਕੇ ਜਾਵੇ ਵੀਰ ਭਰਾ ਜੀ ਨੇ ਖੜਨਾ।
ਨਜ਼ਾਰਾ ਬਣਾਇਆ ਪੂਰਾ, ਸੁੱਖ ਬਣਿਆ ਕਿ
ਮੈਂ ਨਾ ਇਹ ਨਹੀਂ ਆਪਾਂ ਲਾਉਣੀ ਭਲਾ ਕੋਈ ਆਖਦੇ ਵੀ ਲਾ ਲੂਗਾ, ਆਪਾਂ ਲਾ ਭਾਵੇਂ ਦਈਏ ਸੰਧੂ ਸਾਹਿਬ, ਬਸ ਲਾਉਣਾ ਨਹੀਂ ਕਿਸੇ ਨੂੰ ਕੁਝ।
ਨਹੀਂ? ਨਹੀਂ, ਜਿਹੜੀ ਚੀਜ਼ ਲੱਗੀ ਹੈ ਨਾਲ ਅਸੈਸਰੀ ਜਿਹੜੀ ਵੀ ਆ। ਲਓ ਵੀ ਪੱਖੀ ਵੀ ਵਿੱਚ ਆ, ਤੁਸੀਂ ਵੇਖੋਗੇ ਛਤਰੀ ਦੇ ਵੀ ਨਾਲ ਹੀ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਸੈਲਫ ਸਟਾਰਟ ਆ, ਮੇਰਾ ਭਰਾ ਸੈਲਫ ਮਾਰ ਕੇ ਲੈ ਕੇ ਜਾਓ, ਠੀਕ ਆ।
ਸੋਹਣਾ ਟਰੈਕਟਰ ਆ, ਰੀਅਲ ਟਰੈਕਟਰ, ਇੱਕ ਪਝੱਤਰ ਦਾ ਦੇ ਦਾਂਗੇ ਜੀ।
ਇੱਕ ਪਝੱਤਰ ਦਾ ਪੀਸ ਮਿਲੂਗਾ, ਬਹੁਤ ਵਧੀਆ। ਇੱਕ ਇੱਧਰ ਆ ਗਿਆ ਮਹਿੰਦਰਾ, ਠੀਕ ਆ ਜੀ, ਬਹੁਤ ਵੱਡੀ ਮਾਰਕੀਟ ਆ, ਮਹਿੰਦਰਾ ਦੋ ਸੌ ਪਝੱਤਰ ਡੀ I।
ਮਹਿੰਦਰਾ ਆ ਗਿਆ ਦੋ ਸੌ ਪਝੱਤਰ ਸੰਧੂ ਸਾਹਿਬ।
ਲੈ ਵੀ ਸੰਦੀਪ।
ਇਹ ਸੰਧੂ ਸਾਹਿਬ ਆਪਾਂ ਨੂੰ ਸਾਲ ਹੋ ਗਿਆ ਲਏ ਨੂੰ ਜੀ, ਯਾਨੀ ਕਿ ਪਹਿਲੀ ਪਾਰਟੀ ਤੋਂ ਲਿਆ ਸੀ, ਤਰਨਤਾਰਨ ਨੰਬਰ ਆ।
ਹਾਂ
ਇਹ ਆਪਾਂ ਯਾਨੀ ਕਿ ਸੰਧੂ ਸਾਹਿਬ ਘਰ ਰੱਖਣ ਕਰਕੇ ਹੀ ਲਿਆ ਸੀ।
ਹਾਂ
ਚਲੋ ਹੁਣ ਮੈਂ ਯਾਨੀ ਕਿ ਅੱਜ ਚਲੋ ਇਹਦਾ ਨਾਂ ਧਰਤਾ ਵਾ, ਸ਼ਾਇਦ ਇਹ ਵੇਚ ਗਿਆ ਤੇ ਫਿਰ ਮੈਂ ਇਹ ਨਹੀਂ ਵੇਚਣਾ, ਫਿਰ ਪਚਵੰਜਾ ਨਹੀਂ ਵੇਚਣਾ, ਫਿਰ ਪਚਵੰਜਾ ਰੱਖੂੰਗਾ, ਕਿਉਂਕਿ ਸਾਲ ਵਾਹ ਕੇ ਫਿਰ ਬਾਅਦ ਚ ਅਦਲਾ ਬਦਲੀ ਕਰ ਲਈਦੀ ਆ।
ਅੱਛਾ, ਹਾਂ ਹਾਂ
ਇਹ ਟਰੈਕਟਰ ਦੇ ਨਾਲ ਦੇ ਟਾਇਰ ਜੇ ਪੰਤਾਲੀ ਪੈਸੇ ਨਾਲ ਦੇ ਟਾਇਰ ਹੋਣਗੇ ਜੀ, ਆਪਾਂ ਅੱਧੇ ਕਹੀ ਜਾਈਏ ਜਿਹੜੀ ਗੱਲ ਆ।
ਠੀਕ ਆ। ਹਾਂ, ਗੁੱਡੀਅਰ ਦੇ ਟਾਇਰ ਆ।
ਗੁੱਡੀਅਰ ਦੇ ਟਾਇਰ ਆ, ਨਾਲ ਦੇ ਸੱਤ ਦੇ ਮਾਰਕਿਆਂ ਦੇ ਟਾਇਰ ਜੇ।
ਲਓ ਵੀ ਟਰੈਕਟਰ ਕਰੋ ਚੈੱਕ।
ਬਾਕੀ ਇੰਜਨ ਗੇਅਰ ਦਾ ਟਰੈਕਟਰ ਏਡਾ ਸਾਫ ਜੇ, ਬੈਰਿੰਗਾਂ ਤੱਕ ਟਰੈਕਟਰ ਦੇ ਰੀਜਨਲ ਜੇ।
ਲਓ ਵੀ, ਠੀਕ ਆ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਮਹਿੰਦਰਾ ਦੋ ਸੌ ਪਝੱਤਰ ਡੀ I ਆ, ਸੱਤ ਮਾਡਲ ਆ ਤੇ ਸ਼ੋਰੂਮ ਕੰਡੀਸ਼ਨ ਹੀ ਆ ਕਰਮ ਵਾਲੇ ਦੀ, ਠੀਕ ਆ ਜੀ।
ਸੱਤਾਂ ਕਿੱਲਿਆਂ ਦਾ ਚੱਲਿਆ ਜਿਹੜੇ ਵੀਰ ਤੋਂ ਆਪਾਂ ਲਿਆ ਸੀ। ਸ਼ੋਰੂਮ ਕੰਡੀਸ਼ਨ ਹੀ ਪਿਆ ਸੰਧੂ ਸਾਹਿਬ, ਸੱਤ ਮਾਡਲ ਦੇ ਹਿਸਾਬ ਨਾਲ।
ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਹ ਵੀ ਜਿਹੜਾ ਦੋ ਸੌ ਪੀਸ ਵਿਕਾਊ ਆ। ਸੋ ਮਹਿੰਦਰਾ ਦੇ,
ਬਖਾਲਾ ਅੱਧੇ ਟਾਇਰਾਂ ਦੇ ਹੈਗਾ ਤੇਰਾ ਸੰਧੂ ਸਾਹਿਬ, ਪਰ ਆਪਾਂ ਪੰਤਾਲੀ ਪੈਸੇ ਟਾਇਰ ਗਿਣਦੇ ਆ।
ਹਾਂ
ਇਹ ਅਗਲਾ ਮੁੜ ਕੇ ਆ ਕੇ ਆਖੇ ਤੇ ਉਹਦੇ ਨਾਲੋਂ ਪਹਿਲਾਂ ਦੱਸਣਾ ਚੰਗਾ।
ਹਾਂ, ਚੱਲ ਪੱਕੇ ਆ ਟਾਇਰ ਹੈ ਪੰਤਾਲੀ ਹੈ ਨਾ।
ਜੇ ਕੋਈ ਵੀਰ ਭਰਾ ਆਪਣਾ ਟਾਇਰ ਪਾ ਕੇ ਆਖੂ ਸੌਦਾ ਕਰਾਂਗੇ, ਫਿਰ ਉਸ ਹਿਸਾਬ ਨਾਲ ਸੌਦਾ ਹੋਊਗਾ।
ਹੂੰ ਹੂੰ
ਅਗਲੇ ਟਾਇਰ ਵੀ ਆਪਣੇ ਕੋਲ ਪਏ ਆ, ਜੇ ਆਖੂਗਾ ਤੇ ਪਾ ਦਾਂਗੇ, ਉਸ ਹਿਸਾਬ ਨਾਲ ਸੌਦਾ ਕਰਾਂਗੇ।
ਠੀਕ ਹੈ।
ਤੇ ਬਾਕੀ ਟਰੈਕਟਰ ਸਾਰਾ ਰੀਜਨਲ ਜੀ, ਸਾਫ ਬਹੁਤ ਜ਼ਿਆਦਾ,
ਲਓ ਵੀ ਇਹ ਟਰੈਕਟਰ ਆ, ਠੀਕ ਆ ਜੀ, ਸੱਤ ਮਾਡਲ, ਸੱਤ ਮਾਡਲ ਆ ਗਿਆ, ਠੀਕ ਆ ਜੀ।
ਸੱਤ ਮਾਡਲ ਜੀ। ਹਾਂਜੀ
ਤੇ ਬਾਕੀ ਵਧੀਆ ਕੰਡੀਸ਼ਨ ਦੇ ਵਿੱਚ ਆ। ਬਾਕੀ ਆ ਤੁਸੀਂ ਵੇਖੋਗੇ ਡੈਕ ਡੁੱਕ ਜੋ ਵੀ ਹੈਗਾ ਸਿਸਟਮ ਆ, ਇਹ ਨਾਲ ਹੀ ਹੈ।
ਸੰਧੂ ਸਾਹਿਬ ਜਿੱਦਾਂ ਲੱਗਾ ਵਾ ਇਸ ਤਰ੍ਹਾਂ ਹੀ ਦਵਾਂਗੇ ਟਰੈਕਟਰ, ਆਪਾਂ ਨਹੀਂ ਜੀ ਲਾਉਣਾ ਕੁਝ ਵੀ।
ਜੋ ਸਿਸਟਮ ਹੈਗਾ ਨਾਲ ਉਹ ਸਿਸਟਮ ਤੁਹਾਨੂੰ ਇਸੇ ਤਰ੍ਹਾਂ ਮਿਲ ਜੂਗਾ।
ਹਾਂਜੀ
ਤੇ ਆਹ ਕੰਡੀਸ਼ਨ ਦੇ ਵਿੱਚ ਆ, ਬਾਕੀ ਬਿਲਕੁਲ ਸਾਫ ਸੁਥਰਾ ਨੀਟ ਕਲੀਨ ਕੰਡੀਸ਼ਨ ਦੇ ਵਿੱਚ ਹੀ ਆ। ਤੇ ਇਹ ਵੀ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂਗਾ। ਬਾਕੀ ਟੌਪ ਲਿੰਕ ਤੇ ਫੱਟੀ ਫੁੱਟੀ ਫੱਟੀ ਹੈਗੀ ਨਾਲ।
ਫੱਟੀ ਅਸੀਂ ਦੇ ਦਾਂਗੇ ਜੀ, ਫੱਟੀ ਕਿਸੇ ਨਾ ਕਿਸੇ ਟਰੈਕਟਰ ਦੀ ਦੇ ਦਾਂਗੇ। ਚਲੋ ਜੇ ਸੌਦਾ ਹੋ ਵੀਰ ਭਰਾ ਕਿਸੇ ਨਾ।
ਲੈ ਵੀ, ਸੋ ਇਹ ਟੌਪ ਲਿੰਕ ਆ, ਠੀਕ ਆ ਜੀ। ਬਾਕੀ ਜਿਹੜੇ ਭਰਾ ਨੂੰ ਜਚੂਗਾ, ਪਸੰਦ ਆਊਗਾ ਪੀਸ, ਗੱਲਬਾਤ ਕਰ ਲਿਆ ਜੀ।
ਹਾਂ ਚਲੋ ਅੱਜ ਆਪਣੇ ਕੋਲ ਟਰੈਕਟਰ ਨਹੀਂ ਹੈਗੇ ਕਰਕੇ ਆਪਾਂ ਇਹਨੂੰ ਵਿੱਚ ਪਾਤਾ, ਜੇ ਵਿਕ ਜੂਗਾ ਤਾਂ ਵੇਚ ਵੀ ਲਵਾਂਗੇ, ਨਾ ਵਿਕੂਗਾ ਤਾਂ ਵੀ ਟੈਨਸ਼ਨ ਕੋਈ ਨਹੀਂ।
ਆ ਬਿਲਕੁਲ ਜੀ, ਬਿਲਕੁਲ।
ਹਾਂ ਇਹ ਵੈਸੇ ਆਪਾਂ
ਲਓ ਵੀ ਇਹ ਕੰਡੀਸ਼ਨ ਦੇ ਵਿੱਚ ਟਰੈਕਟਰ ਵਿਕਾਊ ਆ ਸੰਦੀਪ ਦੇ ਕੋਲ ਤੇ ਮਹਿੰਦਰਾ ਦੋ ਸੌ ਪਝੱਤਰ ਸਾਰਾ ਓਰੀਜਨਲ ਆ।
ਸਾਰਾ ਰੀਜਨਲ ਜੀ ਦੋ ਸੌ ਪਹਿਲੀ ਪਾਰਟੀ ਨਾਲ ਨਗਦ ਕੈਸ਼ ਜੇ
ਬਾਕੀ ਚਲਾ ਕੇ ਆਪਣੀ ਤਸੱਲੀ ਕਰ ਲਿਓ। ਹਾਂ
ਸੰਧੂ ਸਾਹਿਬ, ਨਗਦ ਕੈਸ਼ ਆਦੇ ਨੇ ਟਰੈਕਟਰ
ਠੀਕ ਆ, ਤੇ ਹੈ ਵੀ ਪਹਿਲੇ ਪਹਿਲੇ ਓਨਰ ਹੀ ਆ।
ਪਹਿਲੇ ਓਨਰ ਹੀ।
ਠੀਕ ਆ। ਇਹ ਸੰਦੀਪ ਕੀ ਡਿਮਾਂਡ?
ਸੰਧੂ ਸਾਹਿਬ ਇਹਦਾ ਯਾਨੀ ਕਿ ਡਿਮਾਂਡ ਦੇ ਕਾਰਨੋਂ ਆਪਾਂ ਦੋ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਕਰਦੇ ਹਾਂ।
ਹਾਂਜੀ,
ਜਿਹੜਾ ਟਰੈਕਟਰ ਦੇਣਾ ਵਾ ਆਪਾਂ ਦੋ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਦੋ ਲੱਖ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਦੋ ਲੱਖ ਸੱਠ ਦਾ। ਲਓ ਵੀ ਇਹ ਦੋ ਲੱਖ ਸੱਠ ਹਜ਼ਾਰ ਦਾ ਟਰੈਕਟਰ ਮਿਲ ਜੂਗਾ।
ਫੇਰ ਆਪਾਂ ਨਾਲ ਨੇ ਜਿਹੜਾ ਕੋਈ ਵੀਰ ਭਰਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਉਹਨੂੰ ਇੱਕ ਹਜ਼ਾਰ ਰੁਪਇਆ ਛੋਟ ਕੀਤੀ ਜਾਊਗੀ।
ਹਾਂ, ਵੀਡੀਓ ਸ਼ੇਅਰ ਦਾ ਖਾਸ ਆਫਰ ਆ।
ਹਾਂਜੀ ਖਾਸ ਆਫਰ ਆ ਤਾਂ ਦਿਖਾਉਣੀ ਪਊਗੀ ਵੀ ਫਲਾਣੇ ਬੰਦੇ ਨੇ ਵੀਡੀਓ ਸ਼ੇਅਰ ਕੀਤੀ, ਇਹ ਨਹੀਂ ਵੀ ਆਖੇ ਆ ਕਿ ਯਾਰ ਸਸਤਾ ਮਿਲਦਾ ਤੇ ਵੀਡੀਓ ਸ਼ੇਅਰ ਕਰਤੀ ਆ ਜੀ।
ਹਾਂ,
ਹਾਂਜੀ ਹਾਂਜੀ ਹਾਂਜੀ
ਕੋਈ ਗੱਲ ਨਹੀਂ, ਚਲੋ ਉਹ ਭਰਾ ਆਪਣੇ ਸਪੋਰਟ ਕਰਦੇ ਆ ਵੀਰ, ਚਲੋ ਜਿੰਨੀ ਕਰਦੇ ਉਨੀ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ ਚਲੋ ਵੱਧ ਤੋਂ ਵੱਧ ਵੀਰ ਮੇਰੇ ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਜਿਹੜਾ ਆਉਣ ਵਾਲੇ ਵੀਰਾਂ ਤੱਕ ਸਾਰਿਆਂ ਤੱਕ ਪਹੁੰਚ ਜਾ ਕਰੇ ਵੀਡੀਓ।
ਵੀਡੀਓ ਪਹੁੰਚਦੀ ਰਿਹਾ ਕਰੇ।
ਹਾਂਜੀ ਹਾਂਜੀ, ਸਾਰੇ ਵੀਰਾਂ ਭੈਣ ਭਰਾਵਾਂ ਤੱਕ ਪਹੁੰਚਦੀ ਕਰਿਆ ਕਰਿਆ ਕਰੋ।
ਬਿਲਕੁਲ। ਇਹ ਸੰਦੀਪ ਤਿੰਨੇ ਅੱਜ ਪੀਸ ਆਪਣੇ ਕੋਲ ਆ।
ਤਿੰਨੇ ਪੀਸ ਆ ਸੰਧੂ ਸਾਹਿਬ ਤੇ ਤਿੰਨੇ ਕੋਕਾ ਪੀਸ ਆ।
ਹਾਂ, ਲਓ ਵੀ
ਕੋਈ ਆ ਗਏ ਆਖੇ ਵੀ ਟਰੈਕਟਰ ਤੇ ਕਲਮ ਲੱਗੀ ਜਾਂ ਕਿਤਨਾ ਟਰੈਕਟਰ ਬਣਿਆ ਕੋਈ, ਤੇ ਆਪਾਂ ਦੇਣਦਾਰ ਹਾਂ।
ਠੀਕ ਆ ਜੀ।
ਹਾਂਜੀ,
ਲਓ ਵੀ ਇਹ ਤਿੰਨੇ ਟਰੈਕਟਰ ਜਿਹੜੇ ਦੋਸਤੋ ਅੱਜ ਫਾਰ ਸੇਲ ਆ, ਵਿਕਾਊ ਆ। ਬਾਕੀ ਡਿਟੇਲ ਮੋਟੇ-ਮੋਟੇ ਤੌਰ ਤੇ ਆਪਾਂ ਤੁਹਾਨੂੰ ਸ਼ਾਰਟ ਦੇ ਵਿੱਚ ਦੇ ਦਿੱਤੀ ਆ। ਕੰਡੀਸ਼ਨ ਤੁਹਾਨੂੰ ਸਮਝ ਆ ਹੀ ਗਈ ਹੋਵੇਗੀ ਜਿੰਨੀ ਜਿੰਨੀ ਕੰਡੀਸ਼ਨ, ਡਾਕੂਮੈਂਟ ਕੰਪਲੀਟ ਹੀ ਆ।
ਕਾਗਜ਼ਾਂ ਪੱਤਰਾਂ ਦੇ ਬਿਲਕੁਲ ਕਲੀਅਰ ਹੈ ਸੰਧੂ ਸਾਹਿਬ, Complete document.
ਸੋ ਫੁੱਲ ਡਾਕੂਮੈਂਟ ਕੰਪਲੀਟ ਮਿਲਣਗੇ, ਠੀਕ ਹੈ ਜੀ। ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਿ ਕੋਈ ਉਹਦੇ 'ਚ ਗਲਤ ਕੋਈ ਡਾਕੂਮੈਂਟ ਨਹੀਂ ਹੋਊਗਾ ਨਾਲ। ਪੂਰੀ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਹੈ ਜੀ। ਸੰਦ ਬਹੁਤ ਵਧੀਆ ਵਾ, ਸਾਫ ਸੁਥਰੇ ਟਰੈਕਟਰ ਨੇ, ਠੀਕ ਹੈ ਜੀ। ਤੇ ਇਹ ਅੱਜ ਤਿੰਨ ਹੀ ਟਰੈਕਟਰ ਤੁਹਾਨੂੰ ਦਿਖਾਉਣੇ ਸੀ ਆਪਾਂ। ਸੋ ਵੀਡੀਓ ਬਾਕੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਭਰਾ, ਠੀਕ ਹੈ ਜੀ। ਤੇ ਨੰਬਰ ਆਪਾਂ ਸੰਦੀਪ ਲੈ ਲਈਏ ਤੁਹਾਡੇ, ਬੋਲ ਦਿਆ ਜੀ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਜੀ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ ਜੀ।
ਓਕੇ ਭਾਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਲਓ ਵੀ ਭਰਾਵੋ, ਟਰੈਕਟਰ ਅਕਸਰ ਜਿਹੜੇ ਇਸ ਥਾਂ ਤੇ ਆਉਂਦੇ ਰਹਿੰਦੇ ਆ। ਵੀਰ ਹੋਣੀ ਬਿਲਕੁਲ ਘਰੇ ਆਪਣੇ ਫਾਰਮ ਤੇ ਟਰੈਕਟਰ ਲਿਆਉਂਦੇ ਆ। ਕੋਈ ਅੱਠ ਸੱਤ ਅੱਠ ਸੱਤ ਟਰੈਕਟਰ ਮੌਜੂਦ ਹੁੰਦੇ ਆ। ਕੋਈ ਇੱਕ ਦੋ ਪੀਸ ਜਿਹੜੇ ਆ ਡੇਲੀ ਰੂਟੀਨ, ਨਹੀਂ ਤਾਂ ਦੂਜੇ ਤੀਜੇ ਦਿਨ ਜਿਹੜਾ ਸੇਲ ਹੁੰਦੇ ਰਹਿੰਦੇ ਆ, ਠੀਕ ਆ ਜੀ। ਤੇ ਬਾਕੀ ਕਿਸੇ ਸੱਜਣ ਨੇ ਚਲੋ ਟਰੈਕਟਰ ਵੇਚਣੇ ਵੀ ਹੁੰਦੇ ਆ ਜਾਂ ਖਰੀਦਣੇ ਹੁੰਦੇ ਆ ਤੇ ਸੰਪਰਕ ਕਰ ਲਿਆ ਕਰੋ, ਤੇ ਲੈ ਵੀ ਲੈਂਦਾ, ਖਰੀਦਦਾਰੀ ਵੀ ਵੀਰ ਸੰਦੀਪ ਕਰ ਲੈਂਦਾ। ਚੰਗਾ ਟਰੈਕਟਰ ਹੋਵੇ, ਸਾਫ ਸੁਥਰਾ ਪੀਸ ਹੋਵੇ, ਠੀਕ ਹੈ ਜੀ।
ਹਾਂਜੀ, ਕਿਸੇ ਵੀਰ ਨੇ, ਬਾਕੀ ਸਾਰੇ ਵੀਰ ਭਰਾਵਾਂ ਹੱਥ ਜੋੜ ਕੇ ਬੇਨਤੀ ਆ, ਚਾਹੇ ਕਿਸੇ ਵੀਰ ਨੇ ਕੋਈ ਟਰੈਕਟਰ ਲੈਣਾ ਹੋਵੇ, ਚਾਹੇ ਕੋਈ ਮਹਿ ਲੈਣੀ ਹੋਵੇ, ਚਾਹੇ ਕੋਈ ਗਾਂ ਲੈਣੀ ਹੋਵੇ, ਚਾਹੇ ਕਿਸੇ ਵੀਰ ਨੇ ਟਰੈਕਟਰ ਚਾਹੇ ਕੋਈ ਗਾਂ ਚਾਹੇ ਕੋਈ ਮਹਿ ਵੇਚਣੀ ਹੋਵੇ, ਆਪਣੇ ਨਾਲ ਸੰਪਰਕ ਕਰੋ, ਆਪਾਂ ਆਵਾਂਗੇ।
ਆ ਆ
ਸੌਦਾ ਬਣੇ ਜਾਂ ਨਾ ਬਣੇ, ਵੇਖਣ ਜ਼ਰੂਰ ਆਵਾਂਗੇ ਸੰਧੂ ਸਾਹਿਬ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ ਭਰਾਵੋ, ਇਹ ਗੱਲਾਂ ਬਾਤਾਂ ਸਨ, ਠੀਕ ਹੈ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।